ਬਿਲਕੁਲ ਜੀ, ਥਾਣਾ ਫੱਤੂ ਢੀਂਗਾ ਵਿਖੇ ਅਸੀਂ ਪਹੁੰਚ ਚੁੱਕੇ ਹਾਂ ਔਰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਕਰੋਪੀ ਜਿਹੜੀ ਹੈ ਉਹ ਛਾਈ ਹੋਈ ਹੈ ਔਰ ਵੱਖ-ਵੱਖ ਜਿਹੜੇ ਮਹਿਕਮੇ ਉਹਨਾਂ ਵੱਲੋਂ ਜਿਹੜੀਆਂ ਇਹ ਸੁਵਿਧਾਵਾਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਹੜ੍ਹ ਪੀੜਤਾਂ ਵਾਸਤੇ। ਸੋ SHO ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਨੂੰ?
ਦੇਖੋ ਜੀ, ਸਾਡੇ ਸੀਨੀਅਰ ਅਫਸਰ ਜਿਹੜੇ ਨੇ ਐਸਐਸਪੀ ਸਾਹਿਬ kapurthala, ਡੀਸੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਿਹੜੇ ਹੈਗੇ ਨੇ, ਉਹਨਾਂ ਦੇ ਹਿਸਾਬ ਨਾਲ ਅਸੀਂ ਸਾਰੀਆਂ ਹੀ ਜੋ ਵੀ ਪਬਲਿਕ ਨੂੰ ਜ਼ਰੂਰਤ ਆ ਕਿਸੇ ਵੀ ਚੀਜ਼ ਦੀ, ਜਿਹੜੇ ਅੰਦਰੋਂ ਬਾਹਰ ਕੱਢਣੇ ਨੇ। ਸਾਡੇ ਤਿੰਨ ਪਿੰਡ ਨੇ ਜਿਹੜੇ ਮਾਰ ਹੇਠ ਨੇ ਪਾਣੀ ਦੀ, ਬਿਆਸ ਦਰਿਆ ਦੇ ਵਿੱਚ ਪੈਂਦੇ ਨੇ ਜੀ, ਕਿ ਕਿਸ਼ਨ ਸਿੰਘ ਵਾਲਾ ਹੈਗਾ, ਬਾਗੂ ਵਾਲਾ ਹੈਗਾ, ਕੰਮੇ ਵਾਲਾ ਹੈਗਾ।
ਜੀ।
ਜ਼ਮੀਨ ਦਾ ਰਕਬਾ ਜਿਹੜਾ ਉਹਨਾਂ ਦਾ ਕੋਈ 1200-1300 ਏਕੜ ਹੈਗਾ। ਇਹ ਦੋ ਪਿੰਡ ਨੇ ਜਿਹੜੇ ਕਾਫੀ ਜਨਤਾ ਅਸੀਂ ਬਾਹਰ ਲੈਣ ਦੀ ਆ, ਬੰਨ੍ਹ ਦੇ ਉੱਪਰ ਬੈਠੇ ਨੇ। ਕੁਝ ਇੱਕ ਅਸੀਂ ਫਜ਼ਲਾਬਾਦ ਸਕੂਲ ਦੇ ਵਿੱਚ ਰਾਹਤ ਕੈਂਪ ਬਣਾਇਆ, ਉੱਥੇ ਲਿਆਂਦੇ ਨੇ।
ਜੀ।
ਜਿਹੜੀ ਵੀ ਚੀਜ਼ ਦੀ ਲੋੜ ਆ, 24 ਘੰਟੇ ਅਸੀਂ ਉੱਥੇ ਰਾਤ ਵੀ ਗਸ਼ਤ ਕਰਦੇ ਹਾਂ, ਅਸੀਂ ਦਿਨੇ ਵੀ ਗਸ਼ਤ ਕਰਦੇ ਹਾਂ।
ਜੀ।
ਆਹ ਹੁਣ ਫੇਰ ਜਾ ਰਹੇ ਹਾਂ ਉੱਥੇ ਅਸੀਂ ਜਾ ਕੇ ਜਿਹੜੇ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਆ ਕਿਸੇ ਨੂੰ, 24 ਘੰਟੇ ਜਿਹੜਾ ਪੁਲਿਸ ਪ੍ਰਸ਼ਾਸਨ ਹਾਜ਼ਰ ਆ। ਸੀਨੀਅਰ ਅਫਸਰਾਂ ਦੇ ਸਾਨੂੰ ਹੁਕਮ ਆ ਵੀ ਕਿਸੇ ਵੀ ਤਰ੍ਹਾਂ ਦੀ ਉੱਥੇ ਜਿਹੜੀ ਹੈ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ।
ਜੀ। ਔਰ ਕਈ ਲੋਕ, ਅਸੀਂ ਦੇਖਿਆ ਸੀ, ਕਵਰੇਜ ਕਰਨ ਗਿਆ ਸੀ, ਕਈ ਲੋਕ ਕਹਿ ਰਹੇ ਨੇ ਕਿ ਸਾਡੇ ਕੋਲ ਤਾਂ ਪ੍ਰਸ਼ਾਸਨ ਪਹੁੰਚਦਾ ਹੀ ਨਹੀਂਗਾ ਜੀ।
ਨਹੀਂ ਜੀ, ਪ੍ਰਸ਼ਾਸਨ ਤੇ ਰਹਿੰਦਾ ਹੀ ਉੱਥੇ ਆ ਜੀ, ਬਾਹਰ ਵਾਲੀ ਤੇ ਕੋਈ ਗੱਲ ਨਹੀਂ ਇਦਾਂ ਦੀ। ਚਲੋ ਪਬਲਿਕ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਕੋਈ ਕਿਸੇ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ।
ਜੀ।
ਐਸਡੀਐਮ ਸਾਹਿਬ ਤਕਰੀਬਨ ਉੱਥੇ ਨੇ, ਮੈਡੀਕਲ ਪਾਰਟੀ ਜਿਹੜੀ ਉਹ ਵੀ ਉੱਥੇ ਨੇ। ਸਾਡੀ ਪੁਲਿਸ ਟੀਮ ਦਾ ਇੱਕ ਐਨਜੀਓ ਦੋ ਤਿੰਨ ਜਾਣੇ ਤਕਰੀਬਨ ਉੱਥੇ ਗਸ਼ਤ ਕਰਦੇ ਨੇ, ਕਦੀ ਇੱਧਰ ਕਦੀ ਇੱਥੇ।
ਜੀ।
24 ਘੰਟੇ ਉੱਥੇ ਹਾਜ਼ਰ ਨੇ, ਰਾਤ ਵੀ ਉੱਥੇ ਹਾਜ਼ਰ ਨੇ। ਕੈਂਪ ਲਾਇਆ, ਕਿਸੇ ਨੂੰ ਵੀ ਨੰਬਰ ਦਿੱਤੇ ਹੋਏ ਸੀ ਕੰਟਰੋਲ ਦੇ, ਕਿਸੇ ਨੂੰ ਕੋਈ ਵੀ ਮੁਸ਼ਕਿਲ ਆ ਫਿਰ ਅਸੀਂ ਉਸੇ ਵੇਲੇ ਹੀ ਪਹੁੰਚ ਜਾਂਦੇ, ਨਾਲ ਟੀਮਾਂ ਲੱਗੀਆਂ, ਬੇੜੀਆਂ ਦੇ ਇੰਤਜ਼ਾਮ ਅਸੀਂ ਕੀਤੇ ਹੋਏ ਆ ਸਾਰੇ।
ਜੀ। ਜੀ।
ਇਦਾਂ ਦੀ ਕੋਈ ਗੱਲ ਨਹੀਂ, ਪਰ ਚਲੋ ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ ਹੁੰਦੇ, ਇਹ ਆਲਰੇਡੀ ਪਤਾ ਹੀ ਆਪਾਂ ਨੂੰ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸੋ SHO ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਲ ਜਸਵੀਰ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।